ਠੀਕ ਹੈ, ਜਿਹੜਾ ਆਪਣੇ ਲੋਕਾਂ ਦਾ ਨੁਕਸਾਨ ਹੋਇਆ, ਰਲ ਮਿਲ ਕੇ ਸਾਰੇ ਭੈਣ ਭਰਾਵਾਂ ਦਾ ਜਿੰਨਾ ਨੁਕਸਾਨ ਹੋਇਆ, ਰਲ ਮਿਲ ਕੇ ਆ ਆਪਣੇ ਆਪਣੇ ਪੱਧਰ ਤੇ ਉਹ ਚੀਜ਼ ਸੰਭਾਲਦੇ ਆ। ਸੋ ਬਾਬਾ ਭਲੀ ਕਰੂਗਾ। ਤੇ ਜਿੰਨੇ ਜੋਗਾ ਮੈਂ ਮੈਂ ਸੌ ਟਰੈਕਟਰ ਕਹੇ ਸੀ, ਠੀਕ ਆ, ਮੈਂ ਨਾਲੋਂ ਨਾਲ ਪੂਰੇ ਕਰ ਰਿਹਾ।
ਜੀ ਜੀ ਹੂੰ
ਤੇ ਮੈਂ ਤੁਹਾਨੂੰ ਆਖਿਆ ਨਾ, ਆਪਣੇ ਤਾਂ ਐਵੇਂ ਦੇ ਝੋਟੇ ਬੰਦੇ ਆ, ਆਪਣੇ ਗੋਲਡਨ ਹੱਟ ਵਾਲੇ ਰਾਣਾ ਜੀ ਨੇ, ਜੱਟ ਨੇ ਗਿਆਰਾਂ ਸੌ ਟਰੈਕਟਰ ਐਲਾਨ ਕਰਤਾ।
ਹਾਂਜੀ।
ਠੀਕ ਹੈ, ਸੋ ਆਪਾਂ ਓਏ ਹੋਣਗੇ ਲੱਖਾਂ 'ਚ ਕੀ, ਤੁਸੀਂ ਵੇਖੀ ਜਾਇਓ।
ਹੂੰ ਇਹ ਲੱਖਾਂ 'ਚ ਵੀ ਹੋ ਸਕਦੇ ਆ।
ਇਹ ਆਪਣਾ ਆਪਾਂ ਜਿਹੜਾ, ਕਿਉਂਕਿ ਜਿਹੜਾ ਹਰਿਆਣਾ ਤੇ ਪੰਜਾਬ ਆ ਨਾ, ਆਪਸ ਚ ਇੱਕ ਆ, ਠੀਕ ਆ।
ਹੂੰ
ਤੇ ਇਹ ਆਪਣੇ ਜਿਹੜੇ ਬੰਦੇ ਮਾਰਸ਼ਲ ਨੇ, ਰਾਇਲ ਨੇ, ਆਪਣੇ ਵਾਲੇ ਨਹੀਂ ਦੱਬਦੇ ਹੈ।
ਹੂੰ
ਆਪਣੇ ਜਦੋਂ ਗੱਲ ਲੋਕਾਂ ਤੇ ਆ ਜੇ, ਆਪਣੇ ਆਪਦਿਆਂ ਤੇ ਆ ਜੇ, ਫਿਰ ਤਾਂ ਆਪਾਂ ਕਦੇ ਵੀ ਪਿੱਛੇ ਨਹੀਂ ਹਟਦੇ।
ਬਾਈ, ਅਠਾਈ ਤੋਂ ਤੀਹ ਮੱਝਾਂ ਰੁੜੀਆਂ ਨੇ ਫਿਰੋਜ਼ਪੁਰ ਦੀਆਂ, ਜਿਹੜਾ ਸਾਡੇ ਕੋਲ ਡਾਟਾ ਦਸ ਦੇ ਆਸ-ਪਾਸ ਤੁਸੀਂ ਅੱਜ ਗਾਵਾਂ ਦੇ ਚੱਲੇ ਹੋ ਕਰੀਬ, ਹਨਾ?
ਹਾਂ ਹਾਂਜੀ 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 ਨਹੀਂ ਦਸ ਨਹੀਂ, ਚਲੋ ਦਸ ਦਸ ਵੀਰੇ, ਮੈਂ ਕੀ ਸੀ, ਕੱਲ ਮੈਂ ਬਹੁਤ ਘਰਾਂ 'ਚ ਗਿਆ, ਸਾਡਾ ਤਾਂ ਅਸੀਂ ਕੱਲ ਦੋ ਸੌ ਘਰ 'ਚ ਜਾਣਾ, ਚਲੋ ਆਪਣੇ ਤੋਂ ਇੰਨਾ ਨਹੀਂ ਹੋਇਆ ਗਿਆ।
ਹਾਂਜੀ। ਹੂੰ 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 ਹੂੰ, ਹੂੰ
ਠੀਕ ਆ, ਕੱਲ ਅਸੀਂ ਚੰਗੀ ਮੋਟੇ ਅਮਾਉਂਟ ਦੀ ਸੇਵਾ ਕਰਕੇ ਗਏ ਆ।
ਹਾਂਜੀ
ਠੀਕ ਆ, ਵੱਡੇ ਬੈਗ ਦੋ ਖਾਲੀ ਕਰਕੇ ਗਏ ਆ ਕੱਲ। ਤੇ ਆਪਣਾ ਉੱਥੇ ਨਾ ਜਿਹੜੇ ਜਿਹੜੇ ਘਰਾਂ 'ਚ ਨੁਕਸਾਨ ਜ਼ਿਆਦਾ ਹੋਇਆ ਹੋਇਆ ਸੀ, ਜਿਵੇਂ ਉਹ ਮਾਤਾ ਜਿਹੜੀਆਂ ਆਈਆਂ ਇੱਥੇ, ਅੱਠ ਕੁ ਘਰਾਂ 'ਚ ਅਸੀਂ ਕਹਿ ਕੇ ਆਏ ਸੀ ਵੀ ਤੁਹਾਨੂੰ ਮੱਝਾਂ ਜ਼ਰੂਰ ਭੇਜਾਂਗੇ।
ਹਾਂਜੀ ਹਾਂਜੀ
ਉਹ ਜਦੋਂ ਜਿਹੜਾ ਜ਼ਿਆਦਾ ਨੁਕਸਾਨ ਸੀ, ਉਹ ਫਿਰ ਮੈਂ ਕਿਹਾ ਵੀ ਹੁਣ ਮੈਂ ਇੱਥੇ ਆਇਆ ਹੋਇਆ, ਮੱਝਾਂ ਅੱਜ ਹੀ ਮੰਗਾਓ। ਮੈਂ ਕੱਲ ਅੰਮ੍ਰਿਤਸਰ ਰੁਕ ਗਿਆ, ਬਸ ਮੱਝਾਂ ਆਉਣ ਤੇ ਜਿਹੜਾ ਟਾਈਮ ਲੱਗਿਆ ਲੱਗਿਆ, ਸਵੇਰ ਦਾ ਮੈਂ ਉਹਦਾ ਵੇਟ ਕਰੀ ਜਾਂਦਾ ਸੀ, ਮੱਝਾਂ ਆਉਣਗੀਆਂ, ਮੱਝਾਂ ਦੇ ਕੇ ਬਸ ਹੁਣ ਮੈਂ ਸੇਵਾ ਕਰਨ ਚੱਲਿਆ ਮਾਨਸਾ, ਕਿਸੇ ਕਬੱਡੀ ਵਾਲੀਆਂ ਕੁੜੀਆਂ, ਉਹਨਾਂ ਦਾ ਘਰ ਟੁੱਟ ਗਿਆ, ਉਹਨਾਂ ਦੀ ਸੇਵਾ ਕਰਨ ਚੱਲਿਆ।
ਹੂੰ ਬਿਲਕੁਲ। ਹੂੰ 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 ਫਿਰੋਜ਼ਪੁਰ ਜਲਦੀ ਫੇਰੀ ਪਏਗੀ ਦੁਬਾਰਾ?
hundred percent hundred percent love you ਵੀਰੇ। ਫਿਰ ਫਿਰ ਠੀਕ ਹੈ, ਜਿਹੜਾ ਆਪਣੇ ਲੋਕਾਂ ਦਾ ਨੁਕਸਾਨ ਹੋਇਆ, ਰਲ ਮਿਲ ਕੇ ਸਾਰੇ ਭੈਣ ਭਰਾਵਾਂ ਦਾ ਜਿੰਨਾ ਨੁਕਸਾਨ ਹੋਇਆ, ਰਲ ਮਿਲ ਕੇ ਆ ਆਪਣੇ ਆਪਣੇ ਪੱਧਰ ਤੇ ਉਹ ਚੀਜ਼ ਸੰਭਾਲਦੇ ਆ। ਸੋ ਬਾਬਾ ਭਲੀ ਕਰੂਗਾ। ਤੇ ਜਿੰਨੇ ਜੋਗਾ ਮੈਂ ਮੈਂ ਸੌ ਟਰੈਕਟਰ ਕਹੇ ਸੀ, ਠੀਕ ਆ, ਮੈਂ ਨਾਲੋਂ ਨਾਲ ਪੂਰੇ ਕਰ ਰਿਹਾ।
ਜੀ ਜੀ ਹੂੰ
ਤੇ ਮੈਂ ਤੁਹਾਨੂੰ ਆਖਿਆ ਨਾ, ਆਪਣੇ ਤਾਂ ਐਵੇਂ ਦੇ ਝੋਟੇ ਬੰਦੇ ਆ, ਆਪਣੇ ਗੋਲਡਨ ਹੱਟ ਵਾਲੇ ਰਾਣਾ ਜੀ ਨੇ, ਜੱਟ ਨੇ ਗਿਆਰਾਂ ਸੌ ਟਰੈਕਟਰ ਐਲਾਨ ਕਰਤਾ।
ਹਾਂਜੀ।
ਠੀਕ ਹੈ, ਸੋ ਆਪਾਂ ਓਏ ਹੋਣਗੇ ਲੱਖਾਂ 'ਚ ਕੀ, ਤੁਸੀਂ ਵੇਖੀ ਜਾਇਓ।
ਹੂੰ ਇਹ ਲੱਖਾਂ 'ਚ ਵੀ ਹੋ ਸਕਦੇ ਆ।
ਇਹ ਆਪਣਾ ਆਪਾਂ ਜਿਹੜਾ, ਕਿਉਂਕਿ ਜਿਹੜਾ ਹਰਿਆਣਾ ਤੇ ਪੰਜਾਬ ਆ ਨਾ, ਆਪਸ ਚ ਇੱਕ ਆ, ਠੀਕ ਆ।
ਹੂੰ
ਤੇ ਇਹ ਆਪਣੇ ਜਿਹੜੇ ਬੰਦੇ ਮਾਰਸ਼ਲ ਨੇ, ਰਾਇਲ ਨੇ, ਆਪਣੇ ਵਾਲੇ ਨਹੀਂ ਦੱਬਦੇ ਹੈ।
ਹੂੰ
ਆਪਣੇ ਜਦੋਂ ਗੱਲ ਲੋਕਾਂ ਤੇ ਆ ਜੇ, ਆਪਣੇ ਆਪਦਿਆਂ ਤੇ ਆ ਜੇ, ਫਿਰ ਤਾਂ ਆਪਾਂ ਕਦੇ ਵੀ ਪਿੱਛੇ ਨਹੀਂ ਹਟਦੇ।
ਬਾਈ, ਅਠਾਈ ਤੋਂ ਤੀਹ ਮੱਝਾਂ ਰੁੜੀਆਂ ਨੇ ਫਿਰੋਜ਼ਪੁਰ ਦੀਆਂ, ਜਿਹੜਾ ਸਾਡੇ ਕੋਲ ਡਾਟਾ ਦਸ ਦੇ ਆਸ-ਪਾਸ ਤੁਸੀਂ ਅੱਜ ਗਾਵਾਂ ਦੇ ਚੱਲੇ ਹੋ ਕਰੀਬ, ਹਨਾ?
ਹਾਂ ਹਾਂਜੀ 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 ਨਹੀਂ ਦਸ ਨਹੀਂ, ਚਲੋ ਦਸ ਦਸ ਵੀਰੇ, ਮੈਂ ਕੀ ਸੀ, ਕੱਲ ਮੈਂ ਬਹੁਤ ਘਰਾਂ 'ਚ ਗਿਆ, ਸਾਡਾ ਤਾਂ ਅਸੀਂ ਕੱਲ ਦੋ ਸੌ ਘਰ 'ਚ ਜਾਣਾ, ਚਲੋ ਆਪਣੇ ਤੋਂ ਇੰਨਾ ਨਹੀਂ ਹੋਇਆ ਗਿਆ।
ਹਾਂਜੀ। ਹੂੰ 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 ਹੂੰ, ਹੂੰ
ਠੀਕ ਆ, ਕੱਲ ਅਸੀਂ ਚੰਗੀ ਮੋਟੇ ਅਮਾਉਂਟ ਦੀ ਸੇਵਾ ਕਰਕੇ ਗਏ ਆ।
ਹਾਂਜੀ
ਠੀਕ ਆ, ਵੱਡੇ ਬੈਗ ਦੋ ਖਾਲੀ ਕਰਕੇ ਗਏ ਆ ਕੱਲ। ਤੇ ਆਪਣਾ ਉੱਥੇ ਨਾ ਜਿਹੜੇ ਜਿਹੜੇ ਘਰਾਂ 'ਚ ਨੁਕਸਾਨ ਜ਼ਿਆਦਾ ਹੋਇਆ ਹੋਇਆ ਸੀ, ਜਿਵੇਂ ਉਹ ਮਾਤਾ ਜਿਹੜੀਆਂ ਆਈਆਂ ਇੱਥੇ, ਅੱਠ ਕੁ ਘਰਾਂ 'ਚ ਅਸੀਂ ਕਹਿ ਕੇ ਆਏ ਸੀ ਵੀ ਤੁਹਾਨੂੰ ਮੱਝਾਂ ਜ਼ਰੂਰ ਭੇਜਾਂਗੇ।
ਹਾਂਜੀ ਹਾਂਜੀ
ਉਹ ਜਦੋਂ ਜਿਹੜਾ ਜ਼ਿਆਦਾ ਨੁਕਸਾਨ ਸੀ ਉਹ ਫਿਰ ਮੈਂ ਕਿਹਾ ਵੀ ਹੁਣ ਮੈਂ ਇੱਥੇ ਆਇਆ ਹੋਇਆ, ਮੱਝਾਂ ਅੱਜ ਹੀ ਮੰਗਾਓ। ਮੈਂ ਕੱਲ ਅੰਮ੍ਰਿਤਸਰ ਰੁਕ ਗਿਆ ਬਾ, ਮੱਝਾਂ ਆਉਣ ਤੇ ਜਿਹੜਾ ਟਾਈਮ ਲੱਗਿਆ ਲੱਗਿਆ, ਸਵੇਰ ਦਾ ਮੈਂ ਉਹਦਾ ਵੇਟ ਕਰੀ ਜਾਂਦਾ ਸੀ, ਮੱਝਾਂ ਆਉਣਗੀਆਂ, ਮੱਝਾਂ ਦੇ ਕੇ ਬਸ ਹੁਣ ਮੈਂ ਸੇਵਾ ਕਰਨ ਚੱਲਿਆ ਮਾਨਸਾ, ਕਿਸੇ ਕਬੱਡੀ ਵਾਲੀਆਂ ਕੁੜੀਆਂ, ਉਹਨਾਂ ਦਾ ਘਰ ਟੁੱਟ ਗਿਆ, ਉਹਨਾਂ ਦੀ ਸੇਵਾ ਕਰਨ ਚੱਲਿਆ।
ਹੂੰ ਬਿਲਕੁਲ ਹੂੰ ਹੂੰ ਫਿਰੋਜ਼ਪੁਰ ਜਲਦੀ ਫੇਰੀ ਪਏਗੀ ਦੁਬਾਰਾ।
ਸੌ ਪਰਸੈਂਟ, ਸੌ ਪਰਸੈਂਟ। ਲਵ you ਵੀਰੇ, ਫਿਰ ਫਿਰ।